ਬਾਦਲ ਪਰਿਵਾਰ ਦਾ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦਾ ਸਮਝੌਤਾ ਹੋ ਗਿਆ ਸੀ ਜਦੋਂ ਸਾਨੂੰ ਪਤਾ ਲੱਗਿਆ, ਇਸੇ ਕਰਕੇ ਸੌਫਟ ਪੈਡਲਿੰਗ ਹੋ ਰਹੀ ਹੈ। ਔਰ ਉਹਦੇ ਤੋਂ ਬਾਅਦ ਫਿਰ ਅਸੀਂ ਲੱਤ ਲਾ ਕੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਉਹ ਉਹਨੂੰ ਕੁਰਸੀ ਤੋਂ ਵੀ ਜਿਹੜੀ ਆ ਉਹ ਹੱਥ ਧੋਣੇ ਪਏ।
ਪਤਾ ਲੱਗ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦੇ ਉਹਨਾਂ ਨੂੰ ਕੁਰਸੀ ਤੋਂ ਲਾਹੁਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਵਿਧਾਇਕਾਂ ਨੂੰ, ਮੰਤਰੀਆਂ ਨੂੰ?
ਮੈਨੂੰ ਲੱਗਦਾ, ਦੇਖੋ, ਅਲਟੀਮੇਟਲੀ ਜਦੋਂ ਵੀ ਕਿਤੇ ਸੀਐਲਪੀ ਦੀ ਮੀਟਿੰਗ ਹੁੰਦੀ ਸੀ, ਅਸੀਂ ਜਾ ਕੇ ਇਸ਼ੂ ਖੜਾ ਕਰਦੇ ਸੀ। ਈਵਨ ਮਿਨਿਸਟਰ ਵੀ, ਕਿਉਂਕਿ ਮੈਂ ਤਾਂ ਉਦੋਂ ਕੈਬਨਿਟ ਦਾ ਹਿੱਸਾ ਨਹੀਂ ਸੀ, ਲੇਕਿਨ ਮਿਨਿਸਟਰ ਜਿਹੜੇ ਆ ਉਹ ਬਹੁਤ ਜਿਹੜਾ ਜ਼ਿਆਦਾ ਪ੍ਰੈਸ਼ਰ ਪਾਉਂਦੇ ਸੀ ਕਿ ਹਾਂ ਵੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਦੋਂ ਇਹ ਸਾਰਾ ਕੁਝ ਸਾਡੇ ਹਾਈ ਕਮਾਂਡ ਦੇ ਨਜ਼ਰ ਦੇ ਵਿੱਚ ਵੀ ਆਇਆ, ਰਾਹੁਲ ਗਾਂਧੀ ਦੇ ਨਜ਼ਰ ਦੇ ਵਿੱਚ ਵੀ ਆਇਆ, ਤੇ ਉਹਨਾਂ ਨੇ ਕਿਹਾ ਕਿ ਇਹਨੂੰ ਰਿਮੂਵ ਕਰੋ ਤਾਂ ਕਿ ਜਿਹੜਾ ਜਸਟਿਸ ਆ ਉਹ ਡਿਲੀਵਰ ਕੀਤਾ ਜਾ ਸਕੇ।
ਉਹਨਾਂ ਦੋ ਧੜਿਆਂ ਦੇ ਵਿੱਚ ਇੱਕ ਧੜਾ ਚਾਹੁੰਦਾ ਸੀ ਕਿ ਇਨਸਾਫ ਹੋਵੇ, ਦੂਜਾ ਧੜਾ ਚਾਹੁੰਦਾ ਸੀ ਕਿ ਜੇਕਰ ਇਹ ਚੱਲਦਾ ਰਹੇ ਤਾਂ ਸਿਆਸਤ ਚੱਲਦੀ ਰਹੂਗੀ। ਇਸ ਤੇ ਬਹੁਤ ਕੁਝ ਹੋਇਆ। ਅਕਾਲੀ ਦਲ ਨੇ ਇਸ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ, Pargat Singh ਹੋਰਾਂ ਦੇ ਘਰ ਦੇ ਬਾਹਰ ਧਰਨਾ ਲਾਉਣ ਵੀ ਗਏ ਅਕਾਲੀ ਦਲ ਵਾਲੇ। ਸਰ, ਦੋ ਧੜਿਆਂ ਦੀ ਗੱਲ ਹੋਈ, ਦੋ ਤੁਹਾਡੀਆਂ ਵਿਰੋਧੀ ਪਾਰਟੀਆਂ ਨੇ ਇਸ ਨੂੰ ਕੈਸ਼ ਕਰਨ ਦੀ ਵੀ ਕੋਸ਼ਿਸ਼ ਕੀਤੀ। ਬੇਸਿਕਲੀ ਜਾਣਨਾ ਲੋਕ ਵੀ ਚਾਹੁੰਦੇ ਨੇ ਕਿ ਕਿਹੜੇ ਉਹ ਧੜੇ ਸੀਗੇ, ਕਿਉਂਕਿ ਲੋਕਾਂ ਨੇ ਬੜਾ ਇਸ ਨੂੰ ਹੋਰ ਢੰਗ ਨਾਲ ਲਿਆ ਕਿ ਕੀ ਕਾਂਗਰਸ ਇਹਦਾ ਇਨਸਾਫ ਨਹੀਂ ਦੇਣਾ ਚਾਹੁੰਦੀ ਸੀ।
ਕੈਪਟਨ ਅਮਰਿੰਦਰ ਸਿੰਘ, ਬਾਦਲ ਪਰਿਵਾਰ ਦਾ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦਾ ਸਮਝੌਤਾ ਹੋ ਗਿਆ ਸੀ ਜਦੋਂ ਸਾਨੂੰ ਪਤਾ ਲੱਗਿਆ, ਇਸੇ ਕਰਕੇ ਸੌਫਟ ਪੈਡਲਿੰਗ ਹੋ ਰਹੀ ਆ। ਔਰ ਉਹਦੇ ਤੋਂ ਬਾਅਦ ਫਿਰ ਅਸੀਂ ਲੱਤ ਲਾ ਕੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਉਹ ਉਹਨੂੰ ਕੁਰਸੀ ਤੋਂ ਵੀ ਜਿਹੜੀ ਆ ਉਹ ਹੱਥ ਧੋਣੇ ਪਏ।
ਕਦੋਂ ਪਤਾ ਲੱਗ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦੇ ਉਹਨਾਂ ਨੂੰ ਕੁਰਸੀ ਤੋਂ ਲਾਹੁਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਵਿਧਾਇਕਾਂ ਨੂੰ, ਮੰਤਰੀਆਂ ਨੂੰ?
ਮੈਨੂੰ ਲੱਗਦਾ, ਦੇਖੋ, ਅਲਟੀਮੇਟਲੀ ਜਦੋਂ ਵੀ ਕਿਤੇ ਸੀਐਲਪੀ ਦੀ ਮੀਟਿੰਗ ਹੁੰਦੀ ਸੀ, ਅਸੀਂ ਜਾ ਕੇ ਇਸ਼ੂ ਖੜਾ ਕਰਦੇ ਸੀ। ਈਵਨ ਮਿਨਿਸਟਰ ਵੀ, ਕਿਉਂਕਿ ਮੈਂ ਤਾਂ ਉਦੋਂ ਕੈਬਨਿਟ ਦਾ ਹਿੱਸਾ ਨਹੀਂ ਸੀ, ਲੇਕਿਨ ਮਿਨਿਸਟਰ ਜਿਹੜੇ ਆ ਉਹ ਬਹੁਤ ਜਿਹੜਾ ਜ਼ਿਆਦਾ ਪ੍ਰੈਸ਼ਰ ਪਾਉਂਦੇ ਸੀ ਕਿ ਹਾਂ ਵੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਔਰ ਅਲਟੀਮੇਟਲੀ ਸਬਸੀਕੁਐਂਟਲੀ ਜਦੋਂ ਇਹ ਸਾਰਾ ਕੁਝ ਸਾਡੇ ਹਾਈ ਕਮਾਂਡ ਦੇ ਨਜ਼ਰ ਦੇ ਵਿੱਚ ਵੀ ਆਇਆ, ਰਾਹੁਲ ਗਾਂਧੀ ਦੇ ਨਜ਼ਰ ਦੇ ਵਿੱਚ ਵੀ ਆਇਆ, ਤੇ ਉਹਨਾਂ ਨੇ ਕਿਹਾ ਕਿ ਇਹਨੂੰ ਰਿਮੂਵ ਕਰੋ ਤਾਂ ਕਿ ਜਿਹੜਾ ਜਸਟਿਸ ਆ ਉਹ ਡਿਲੀਵਰ ਕੀਤਾ ਜਾ ਸਕੇ।
ਸਰ, ਇਹਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਜਦੋਂ ਵਿਧਾਇਕ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਸੀ ਤਾਂ ਉਹਨਾਂ ਨੂੰ ਤਰੇਲੀਆਂ ਆਉਣ ਲੱਗ ਜਾਂਦੀਆਂ ਸੀ। ਕੀ ਪੂਰੀ ਪਾਰਟੀ ਦਾ ਓਨਾ ਪ੍ਰੈਸ਼ਰ ਨਹੀਂ ਪਿਆ ਜਿੰਨਾ ਪ੍ਰਕਾਸ਼ ਸਿੰਘ ਬਾਦਲ ਜਾਂ ਫਿਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਨਾਲ ਹੋਇਆ ਹੋਏ ਸਮਝੌਤੇ ਦਾ ਪੈ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਸਾਰਿਆਂ ਦੀ ਕਿਸੇ ਦੀ ਗੱਲ ਹੀ ਨਹੀਂ ਸੁਣੀ, ਨਾ ਵਿਧਾਇਕਾਂ ਦੀ ਸੁਣੀ, ਨਾ ਵਿਰੋਧ ਦੇਖਿਆ?
ਤਾਂ ਹੀ ਤਾਂ ਤਾਂ ਹੀ ਤਾਂ ਉਹਨਾਂ ਨੂੰ ਕੁਰਸੀ ਤੋਂ ਹੱਥ ਧੋਣੇ ਪਏ, ਤਾਂ ਹੀ ਤਾਂ ਉਹਨਾਂ ਨੂੰ ਲਾਂਭੇ ਕੀਤਾ ਗਿਆ। ਤੇ ਬਾਕੀ ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਅਜੇ ਇੱਥੇ ਹੀ ਹੈ, ਤੁਸੀਂ ਜਾ ਕੇ ਪੁੱਛ ਲਿਓ ਕਿਸੇ ਦਿਨ, ਜਾਇਓ ਨਾਲੇ ਚਾਹ ਚੂ ਪੀਓ।
ਅੱਛਾ, ਉਹਦੇ ਇਕੱਲੇ ਕੈਪਟਨ ਅਮਰਿੰਦਰ ਸਿੰਘ ਹੀ ਚਾਹੁੰਦੇ ਸੀਗੇ ਕਿ ਕੇਸ ਲੰਬਾ ਚੱਲੇ ਜਾਂ ਉਹਨਾਂ ਦੇ ਨਾਲ ਕੋਈ ਹੋਰ ਵੀ ਕੁਝ?
ਉਹ ਤਾਂ ਉਹੀ ਦੱਸ ਸਕਦੇ ਆ, ਉਹ ਤਾਂ ਉਹੀ ਦੱਸ ਸਕਦੇ ਆ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦੇ ਸੀ। ਇਹ ਕਹਿੰਦੀ ਹੈ ਕਾਂਗਰਸ, ਔਰ Pargat Singh ਨੇ ਅੱਜ ਕਾਂਗਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਇਸ ਦੇ ਸਿੱਧੇ ਸਿੱਧੇ ਜ਼ਿੰਮੇਵਾਰ ਆ। ਹੁਣ ਇਸ ਦੇ ਵਿੱਚ ਕਿੰਨਾ ਸੱਚ ਹੈ, ਕਿੰਨੀ ਸਿਆਸਤ ਹੈ, ਇਹ ਤੁਸੀਂ ਇਸ ਦਾ ਅੰਦਾਜ਼ਾ ਖੁਦ ਲਾ ਸਕਦੇ ਹੋ ਔਰ ਆਪਣੇ ਸੁਝਾਅ ਜਿਹੜੇ ਨੇ ਉਹ ਕਮੈਂਟ ਬਾਕਸ ਦੇ ਜ਼ਰੀਏ ਸਾਡੇ ਤੱਕ ਪਹੁੰਚਾ ਸਕਦੇ ਹੋ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.